ਪ੍ਰਭ ਮੇਰੋ ਇਤ ਉਤ ਸਦਾ ਸਹਾਈ ਇਤ ਉਤ ਸਦਾ ਸਹਾਈ ਮਨ ਮੋਹਨ ਮੇ ਤੇਯੁਤ ਸਦਾ ਸਹਾਈ ਤੇਯੁਤ ਸਦਾ ਸਹਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸ਼ਰੋਭਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਜੀ ਦਾ ਅਤੇ ਗੁਰਦੁਆਰਾ ਬੇਰ ਸਾਹਿਬ ਦੇ ਸਮੁੱਚੇ ਸਟਾਫ ਦਾ ਜਿਨ੍ਹਾਂ ਨੇ ਹਰ ਖਾੜਾ ਤੋਂ ਪ੍ਰਭਾਵਿਤ ਲੋਕਾਂ ਦੇ ਵਾਸਤੇ ਲੰਗਰਾਂ ਦੇ ਵਿੱਚ ਸੇਵਾਵਾਂ ਕਰ ਰਹੇ ਨੇ ਸੋ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇੜਲੇ ਪਿੰਡ ਮਾਨਸਕਲਾ ਤੋਂ ਗੁਰਜ ਮਾਨਸਕਲਾ ਤੋਂ ਅਤੇ ਹੋਰ ਨੇੜਲੇ ਪਿੰਡਾਂ ਦੇ ਸਹਿਯੋਗ ਦੇ ਨਾਲ ਦਸਾਂ ਨੌਂ ਦੀ ਕਿਰਤ ਕਮਾਈਆਂ ਕਰਨ ਵਾਲੇ ਕਿਸਾਨ ਭਰਾਵਾਂ ਦੀ ਜਿਹੜੀ ਖੇਤਾਂ ਦੇ ਵਿੱਚ ਉਗਾਈ ਹੋਈ ਸਬਜ਼ੀ ਆਪਣੇ ਹੱਥੀਂ ਉਹ ਸਬਜ਼ੀਆਂ ਦੀਆਂ ਦੋ ਗੱਡੀਆਂ ਭਰ ਕੇ ਅਸੀਂ ਕਦੂ ਤੋਰੀ ਤੇ ਪੇਠਾ ਉਹ ਲੈ ਕੇ ਇੱਥੇ ਗੁਰਦੁਆਰਾ ਬੀਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਪਹੁੰਚੇ ਹਾਂ ਤੇ ਇੱਥੇ ਜੋ ਹੜ੍ਹ ਤੋਂ ਪ੍ਰਭਾਵਿਤ ਲੋਕ ਬੇਕਾਰ ਹੋਏ ਬੈਠੇ ਆ ਉਹਨਾਂ ਦੇ ਵਾਸਤੇ ਇੱਥੇ ਲੰਗਰਾਂ ਦੇ ਵਿੱਚ ਪ੍ਰਬੰਧ ਕੀਤਾ ਹੋਇਆ ਲੰਗਰ ਪਾਣੀ ਦਾ ਇੱਥੋਂ ਹੀ ਪ੍ਰਸ਼ਾਦਾ ਜਿਹੜਾ ਹੈਗਾ ਉਹ ਸਜ ਰਿਹਾ ਹੈਗਾ ਸਬਜ਼ੀਆਂ ਇੱਥੇ ਬੰਦੀਆਂ ਚਾਹ ਪਾਣੀ ਦਾ ਲੰਗਰ ਇੱਥੇ ਤਿਆਰ ਕੀਤਾ ਜਾਂਦਾ ਤੇ ਇੱਥੋਂ ਹੀ ਸਿੱਧ ਹੋ ਕੇ ਜਿੱਥੇ ਮਤਲਬ ਕਿ ਹੜ੍ਹ ਆਏ ਹੋਏ ਆ ਉਹਨਾਂ ਲੋਕਾਂ ਤੱਕ ਇਹ ਲੰਗਰ ਜਿਹੜਾ ਉਹ ਪਹੁੰਚਾਇਆ ਜਾਂਦਾ ਹੈਗਾ ਸਾਨੂੰ ਉਮੀਦ ਹੈ ਜਿਹੜਾ ਅਸੀਂ ਇੱਥੇ ਲੰਗਰ ਪਹੁੰਚਦਾ ਕੀਤਾਗਾ ਉਹ ਹੜ੍ਹ ਪ੍ਰਭਾਵਿਤ ਲੋਕਾਂ ਦੇ ਕੋਲ ਜ਼ਰੂਰ ਜਾਵੇਗਾ ਜੀ ਸੋ ਮੈਂ ਮੇਰੇ ਨਗਰ ਦੇ ਸਮੂਹ ਤੇ ਕਿਸਾਨ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਨੇੜਲੇ ਪਿੰਡਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਤੇ ਇਥੋਂ ਦੇ ਸਮੂਹੇ ਸਟਾਫ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ